ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸ੍ਰੀ ਮਹਤਾ ਪੰਨਵਾ ਦੀਨ ਦਰਦ ਨਿਵਾਰ ਠਾਕੁਰ धीरਦਰਦ ਦੀਵਾਰ ਠਾਕੁਰ ਰੱਖ ਜਨ ਕੀ ਯਾਪ ਤਰਣ ਤਰਣ ਹਰ ਵਿਧ ਦੁਖਾਂ ਦਾ ਸਗ ਬਿਆ ਓ ਹੋ ਗੋਪਾਲ ਆਨ ਸੰਗ ਕਿਛਨਾ ਸੁਝ ਇਹ ਜਤਨ ਕਾਟ ਕਰ ਕਾ ਤੇਰੂ ਸੁਆਮੀ ਸੋਏ ਵੇਦ ਸਿਮਰਤ ਕਥੈ ਸਾਸਤ ਭਗਤ ਕਰਹਿ ਵਿਤਾਰ ਮੁਕਤ ਪਾਈਐ ਸਾਧ ਸੰਗਤ ਬਨਸ thank <laughs> you ਵਾਹਿਗੁਰੂ <laughs>